ਲੜਾਈ ਝਗੜੇ ਦੀਆਂ ਇਹ ਤਸਵੀਰਾਂ jalalabad ਦੀ ਸਬਜ਼ੀ ਮੰਡੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸਬਜ਼ੀ ਵੇਚਣ ਵਾਲੇ ਆੜਤੀਏ ਗ੍ਰਾਹਕ ਨੂੰ ਲੈ ਕੇ ਆਪਸ ਵਿੱਚ ਭਿੜ ਗਏ। ਦੱਸਿਆ ਜਾ ਰਿਹਾ ਹੈ ਕਿ ਇੱਕ ਜਿਮੀਦਾਰ ਸਬਜ਼ੀ ਵੇਚਣ ਆਇਆ ਸੀ, ਜਿਸ ਨੂੰ ਲੈ ਕੇ ਦੋਹਾਂ ਧਿਰਾਂ ਵਿਚਾਲੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਤੇ ਦੇਖਦੇ ਹੀ ਦੇਖਦੇ ਲੜਾਈ ਇੰਨੀ ਵੱਧ ਗਈ ਕਿ ਦੋਵੇਂ ਧਿਰਾਂ ਨੇ ਇੱਕ ਦੂਜੇ ਤੇ ਡਾਂਗ ਸੋਟੀਆਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇੱਕ ਦੂਜੇ ਦੀ ਦੋਹਾਂ ਧਿਰਾਂ ਨੇ ਜੰਮ ਕੇ ਕੁੱਟਮਾਰ ਕੀਤੀ। ਘਟਨਾ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈਆਂ ਨੇ। ਝਗੜੇ ਦੌਰਾਨ ਦੋਹਾਂ ਹੀ ਧਿਰਾਂ ਦੇ ਲੋਕ ਜ਼ਖਮੀ ਹੋਏ ਨੇ, ਜੋ ਕਿ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਨੇ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮਾਰੀ ਜਾਂਦੇ ਸੀ ਆਪਣੇ ਜਿਹੜੇ ਮੁੰਡੇ ਰੱਖੇ ਦੁਕਾਨ ਤੇ। ਇਹ ਗਿਆ ਚਲਾ, ਧੱਕੇ ਨਾਲ ਉਹਦਾ ਸੌਦਾ ਲਵਾਉਣ ਲੱਗ ਗਿਆ ਜ਼ਿਮੀਂਦਾਰ ਦਾ।
ਕੌਣ?
ਜਿਹੜਾ ਨਾਲ ਦਾ ਆੜਤੀ ਆਸ਼ੂ, ਉਹਨੂੰ ਮੈਂ ਰੋਕਿਆ ਬਈ ਮੈਂ ਤੇਰੀ ਦੁਕਾਨ 'ਚ ਕਦੇ ਦਖਲਅੰਦਾਜ਼ੀ ਨਹੀਂ ਕੀਤੀ, ਵੀ ਮੇਰਾ ਪੱਕਾ ਜ਼ਿਮੀਂਦਾਰ ਹੈ, ਤੂੰ ਇਹ ਕੰਮ ਨਾ ਕਰ। ਤੇ ਫਿਰ ਧੱਕੇ ਨਾਲ ਇਹਨੇ ਤਿੰਨ ਚਾਰ ਕਰੇਟ ਥੱਲੇ ਲਵਾ ਲਏ ਆਪਣੀ ਦੁਕਾਨ ਦੇ। ਉਹ ਜ਼ਿਮੀਂਦਾਰ ਇਹਨੂੰ ਰੋਕਦਾ ਵੀ ਪਿਆ ਬਈ ਮੈਂ ਉੱਧਰ ਲਾਣਾ, ਫਿਰ ਇਹਨੇ ਲਾ ਲਏ। ਉੱਥੋਂ ਇਹਨੂੰ ਮੈਂ ਕਿਹਾ ਵੀ ਮੇਰੀ ਦੁਕਾਨੇ ਦਖਲਅੰਦਾਜ਼ੀ ਨਾ ਕਰ, ਮੈਂ ਤੇਰੇ ਕਦੇ ਜ਼ਿਮੀਂਦਾਰਾਂ ਨੂੰ ਖਰਾਬ ਨਹੀਂ ਕੀਤਾ ਗਾ। ਬਸ ਉੱਥੋਂ ਕੰਮ ਇਹਨੇ ਗਾਲੀ ਗਲੋਚ ਤੋਂ ਹੋਇਆ ਤੇ ਮੈਂ ਆ ਕੇ ਦੁਕਾਨ ਤੇ ਸੌਦਾ ਵੇਚਣ ਲੱਗ ਗਿਆ ਸੀ, ਆਦੀ ਦੁਕਾਨ ਤੇ ਚਲਾ, ਇਹਨਾਂ ਦੇ ਪਰ ਬੰਦੇ ਬੁਲਾ ਲਏ। ਫਿਰ ਜਦੋਂ ਮੈਂ ਸੌਦਾ ਵੀ ਮੈਨੂੰ ਪਤਾ ਨਹੀਂ, ਧਿਆਨ ਨਹੀਂ ਦਿੱਤਾ ਮੈਂ ਇਹਨਾਂ ਵੱਲ, ਤੇ 10-15 ਬੰਦੇ ਆ ਕੇ ਗਲ ਪੈ ਗਏ ਮੇਰੇ। ਮੇਰੇ ਸੱਟਾਂ ਮਾਰੀਆਂ, ਸਿਰ ਤੇ ਟਾਂਕੇ ਲੱਗੇ, ਉਂਗਲ ਫ੍ਰੈਕਚਰ ਹੋਈ ਆ। ਹੋਰ ਕਾਫੀ ਇਹਨਾਂ ਮੈਨੂੰ ਬੇਸਬਾਲ ਸੀਗੇ ਇਹਨਾਂ ਕੋਲ, ਦਸਤੇ ਸੀਗੇ।
ਕੀ ਮਾਰਿਆ ਕੀ? ਕਿੰਨੇ ਲੋਕ ਸੀ?
ਕਾਪੇ ਇਹ 10-12 ਜਣੇ ਹੈਗੇ ਸੀਗੇ।
Jalalabad ਸਬਜ਼ੀ ਮੰਡੀ ਦੇ ਵਿੱਚ ਮੇਰੀ ਆੜਤ ਹੈ ਆਨੰਦ ਫਰੂਟ ਕੰਪਨੀ। ਮੇਰਾ ਗਵਾਂਢੀ ਹੈ ਵਿੱਕੀ ਗਰਨੂਰ ਫਰੂਟ ਕੰਪਨੀ ਵਾਲਾ, ਜੋ ਮੇਰੇ ਨਾਲ ਬੜੀ ਲੱਗਬਾਜੀ ਰੱਖਦਾ ਹੈ, ਕੰਮ ਨੂੰ ਵੇਖ ਕੇ ਮੇਰੇ ਸੜਦਾ ਹੈ। ਮੈਨੂੰ ਕਈ ਵਾਰੀ ਨਜਾਇਜ਼ ਉਹਨੇ ਗਾਲਾਂ ਕੱਢੀਆਂ। ਮੈਂ ਕਈ ਵਾਰੀ ਉਹਨੂੰ ਰਿਕੁਐਸਟ ਕੀਤੀ ਕਿ ਮੈਂ ਲੜਨਾ ਨਹੀਂ ਚਾਹੁੰਦਾ, ਮੇਰੇ ਪਹਿਲਾਂ ਹੀ ਡਿਸੇਬਿਲਟੀਜ਼ ਹੈ ਇੱਕ ਅੱਖ ਤੋਂ, ਤੇ ਮੈਂ ਲੜਨਾ ਨਹੀਂ ਚਾਹੁੰਦਾ, ਮੈਂ ਮਸੇ ਆਪਣਾ ਕੰਮ ਪਰਿਵਾਰ ਪਾਲ ਰਿਹਾ। ਪਰ ਉਹ ਬਹੁਤ ਬਦਮਾਸ਼ ਸੀ, ਨਸ਼ੇ ਵੀ ਕਰਦਾ ਹੈ, ਬਦਮਾਸ਼ੀ ਵੀ ਕਰਦਾ ਹੈ ਬਹੁਤ ਜ਼ਿਆਦਾ। 2-2.5 ਸਾਲ ਤੋਂ ਮੈਨੂੰ ਬੜਾ ਪਰੇਸ਼ਾਨ ਕਰ ਰਿਹਾ ਹੈ। ਤੇ ਅੱਜ ਸਵੇਰੇ ਜਦੋਂ ਮੇਰਾ ਛੋਟਾ ਬ੍ਰਦਰ ਮੰਡੀ ਗਿਆ ਤਾਂ ਦੋ ਤਿੰਨ ਜਿਹਨੇ ਉਹਦੇ ਗਲ ਪੈ ਗਏ, ਉਹਨੂੰ ਚਪੇੜਾਂ ਮਾਰੀਆਂ। ਮੈਨੂੰ ਛੋਟੇ ਬ੍ਰਦਰ ਨੇ ਫੋਨ ਕੀਤਾ, ਫਿਰ ਮੰਡੀ ਆਇਆ, ਫਿਰ ਮੇਰੇ ਵੀ ਗਲ ਪੈ ਗਏ ਚਾਰ ਪੰਜ ਜਣੇ। ਇੱਕ ਤਾਂ ਵਿੱਕੀ ਸੀ, ਤਿੰਨ ਚਾਰ ਜਣੇ ਹੋਰ ਸੀ। ਉਹਨਾਂ ਕੋਲ ਕਾਫੀ ਤਲਵਾਰ ਵੀ ਹੈਗੀ ਸੀ, ਹੋਰ ਵੀ ਉਹਨਾਂ ਦੇ ਹੱਥ 'ਚ ਸੋਟੀਆਂ ਗੰਡਾਸੇ ਹੈਗੇ ਸੀ ਤੇ ਉਹਨਾਂ ਨੇ ਮੇਰੇ ਤੇ ਅਟੈਕ ਕਰਤਾ। ਮੈਂ ਡਿਸੇਬਿਲਟੀ ਸੀ, ਉਹਨਾਂ ਨੂੰ ਪਤਾ ਸੀ ਵੀ ਇਹਦੀ ਡਿਸੇਬਿਲਟੀ ਹੈਗੀ ਹੈ। ਇੰਟੈਂਸ਼ਨਲੀ ਉਹਨੇ ਮੇਰੇ ਅੱਖ ਤੇ ਮੁੱਕੇ ਦੋ ਤਿੰਨ ਮਾਰੇ।
ਜਿਹਦੇ ਕਰਕੇ ਮੇਰੇ ਅੱਖ ਤੇ ਸਵੈਲਿੰਗ ਹੈ ਕਿ ਫਰੀਦਕੋਟ ਮੈਨੂੰ ਰੈਫਰ ਕੀਤਾ ਹੈ ਅੱਖਾਂ ਦੇ ਡਾਕਟਰ ਕੋਲ, ਤੇ ਹੁਣ ਮੈਂ ਇੱਥੇ ਮੇਰੀ ਇਹੀ ਮੰਗ ਹੈ ਕਿ ਮੈਨੂੰ ਪਰੇਸ਼ਾਨ ਨਾ ਕੀਤਾ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਸਾਡੇ ਕੋਲ ਦੋ ਪੇਸ਼ੈਂਟ ਆਏ ਜੀ, ਇੱਕ ਵਿੱਕੀ ਕੁਮਾਰ ਹੈ, ਇੱਕ ਸਾਜਨ ਕੁਮਾਰ ਹੈ। ਦੋਨਾਂ ਦੇ ਉਹਨਾਂ ਦੇ ਆਪਸ 'ਚ ਲੜਾਈ ਹੋਈ ਹੈ। ਦੋਨਾਂ ਦਾ MLR ਕੱਟ ਕੇ ਥਾਣੇ ਭੇਜ ਦਿੱਤੀ ਗਈ ਹੈ। ਜਿੰਦਾ ਦਾ ਇਲਾਜ ਇੱਥੇ ਸੰਭਵ ਸੀ, ਇੱਥੇ ਰੱਖਿਆ, ਜਿੰਦਾ ਨਹੀਂ ਸੀ ਉਹਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ।